ਦਿਲ ਵਿੱਚ ਇੱਕ ਤਸਵੀਰ ਵਸਾਈ ਫਿਰਦੀ ਏ, ਦਿਲ ਵਿੱਚ ਇੱਕ ਤਸਵੀਰ ਵਸਾਈ ਫਿਰਦੀ ਏ, ਉਹ ਤਾਂ ਆਪਣੀ ਸੁਰਤ ਗਵਾਈ ਫਿਰਦੀ ਏ। ਉਹਨੂੰ ਕਿੰਨਾ ਚਾਅ ਹੈ ਆਵਣ ਵਾਲੇ ਦਾ, ਉਹਨੂੰ ਕਿੰਨਾ ਚਾਅ ਹੈ ਆਵਣ ਵਾਲੇ ਦਾ, ਵਿਹੜੇ ਵਿੱਚ ਉਹ ਗੁੱਤ ਘੁਮਾਈ ਫਿਰਦੀ ਏ। ਕੱਲ੍ਹ ਕਹਿੰਦੀ ਸੀ ਮੈਨੂੰ ਫੋਨ ਨਾ ਕਰਿਆ ਕਰ, ਕੱਲ੍ਹ ਕਹਿੰਦੀ ਸੀ ਮੈਨੂੰ ਫੋਨ ਨਾ ਕਰਿਆ ਕਰ, ਕਮਲੀ ਜਿਹੀ ਅੱਜ ਤਾਪ ਚੜ੍ਹਾਈ ਫਿਰਦੀ ਏ। ਲਿਖ ਕੇ ਅਫ਼ਜ਼ਲ ਨਾਮ ਉਹ ਆਪਣੇ ਹੱਥਾਂ ਤੇ, ਲਿਖ ਕੇ ਅਫ਼ਜ਼ਲ ਨਾਮ ਉਹ ਆਪਣੇ ਹੱਥਾਂ ਤੇ, ਮਹਿੰਦੀ ਵਾਲੇ ਹੱਥ ਲੁਕਾਈ ਫਿਰਦੀ ਏ। ਦਿਲ।